ਬੈਟੋਨਿਕ ਆਸਟਿੰਗ ਹੈ ਜੀ ਹੁਣ ਬਸ ਜੋ ਵੀ ਦੱਸ ਸਕਦੇ ਕਿ ਵਧੀਆ ਕਰਦੇ ਜੀ ਕਮਨ ਸਾਹਿਬ ਤੇ ਮੈਨੂੰ ਪੂਰੀ ਉਮੀਦ ਹੈ ਜੀ ਬਹੁਤ ਔਖਾ ਭਾਈ ਕੈਮਰਾ ਬਹੁਤ ਔਖਾ ਸਭ ਦਾਸ ਉਹਨੂੰ ਸਾਹਮਣੇ ਦੇਖ ਕੇ ਪ੍ਰਤਿਸ਼ਠਾ ਨਹੀਂ ਹੁੰਦੀ 56 and 90 ਲੁਧਿਆਣਾ ਦੇ ਬਹੁ ਚਰਚਿਤ ਦਿਲਰੋਜ ਕਤਲ ਕੇਸ ਮਾਮਲੇ ਵਿੱਚ ਅੱਜ ਮੁਰ ਤੋਂ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਜਿੱਥੇ ਮਾਨਯੋਗ ਅਦਾਲਤ ਨੇ 18 ਤਰੀਕ ਨੂੰ ਫੈਸਲੇ ਦੀ ਗੱਲ ਕਹੀ ਹੈ ਹਾਲਾਂਕਿ ਇਸ ਬਾਬਤ ਵਕੀਲ ਪਰਪਕਾਰ ਸਿੰਘ ਘੁੰਮਣ ਨੇ ਜਾਣਕਾਰੀ ਸਾਂਝੀ ਕਰਦੇ ਆ ਕਿ ਮਾਨਯੋਗ ਅਦਾਲਤ ਅੱਗੇ ਆਰਗੂਮੈਂਟ ਕੀਤੇ ਗਏ ਸੀ ਇਸੇ ਵਿਚਾਲੇ ਮਾਨਯੋਗ ਅਦਾਲਤ ਨੇ 18 ਤਰੀਕ ਨੂੰ 10:00 ਵਜੇ ਦਾ ਸਮਾਂ ਰੱਖਿਆ ਉਧਰ ਵਕੀਲ ਪਰਪਕਾਰ ਸਿੰਘ ਘੁੰਮਣ ਅਤੇ ਦਿਲਰੋਜ ਦੇ ਪਿਤਾ ਨੇ ਕੀ ਕਿਹਾ ਤੁਸੀਂ ਵੀ ਸੁਣੋ ਉਹਨੂੰ ਸਾਹਮਣੇ ਦੇਖ ਪਰਦਾਸ਼ਤ ਨਹੀਂ ਹੁੰਦੀ ਉਹ ਆ ਜਾਓ ਮੈਂ ਮੰਗ ਕਰਦੇ ਹਾਂ ਫਾਂਸੀ ਫਾਂਸੀ ਜਾਂਨੇ ਫਾਂਸੀ ਮਾਈਕਲੇ ਕਾਲੋ ਯਾਰ ਲੱਗਦਾ ਜੀ 18 ਤਰੀਕ ਨੂੰ ਹੁਣ ਫਿਰ ਇੱਕ ਵਾਰ ਉਮੀਦ ਰੋਗ ਦੁਆਰਾ ਕੀ ਸੰਭਵ ਹੈ ਸੰਤਪੂਰ ਹੋ ਜਾਏਗਾ ਕੇਸ ਪੂਰਾ ਹੋ ਜਾਏਗਾ ਆਸ ਰੱਖ ਸਕਦੇ ਆ ਅੰਕੇ ਸਭ ਉਹਨਾਂ ਦੇ ਹੱਥ ਵਿੱਚ ਹੈ ਕੁਝ ਨਹੀਂ ਪਤਾ ਕੀ ਹੋਣਾ ਵਾ ਆਸ ਆ ਬਸ ਇੱਕ ਰੋਲ ਪਰਿਵਾਰ ਆ ਰਿਹਾ ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜੇ ਗੱਲ ਦੋਜ ਨੂੰ ਸੰਭਵ ਹੋ ਜਾਏਗਾ ਬਿਲਕੁਲ ਸਵੇਰ ਤੱਕ ਕੁਝ ਨਹੀਂ ਖਾਦਾ ਔਰ ਸ਼ਾਮ ਇਦਾਂ ਹੀ ਪੈਂਦੀ ਹੈ 5 7 ਵਜੇ ਜਾਂਦੇ ਆ ਕੋਸ਼ਕ ਖਾਨ ਨੂੰ ਦਿਲ ਨਹੀਂ ਕਰਦਾ ਪੂਰਾ ਇੱਕ ਹਫਤਾ ਹੋ ਗਿਆ ਬਿਨਾਂ ਬ੍ਰੇਕਫਾਸਟ ਤੋਂ ਇੱਥੇ ਆ ਰੁਕੀਦਾ ਔਰ ਸ਼ਾਮ ਪਿਆ ਜਾਂਦੀ ਹੈ ਵੀਰੇ ਮਾਦੂਮਾਂ ਦੇ ਹੱਥ ਵਿੱਚ ਉਹਨਾਂ ਦੇ ਹੱਥ ਵਿੱਚ ਕੀ ਸੋਚ ਰਹੇ ਆ ਪਤਾ ਨਹੀਂ ਕਿਉਂ ਇੱਕ ਕ੍ਰਿਮੀਨਲ ਨੂੰ ਸਜ਼ਾ ਦੇਣ ਤੇ ਨਾ ਟਾਈਮ ਉਹਨੇ 1 ਮਿੰਟ ਲਾਇਆ ਉਹਨੂੰ ਮਾਰਨ ਵਾਸਤੇ ਉਹਦੇ ਲਈ ਬਹੁਤ ਸੋਚਣਾ ਪੈ ਰਿਹਾ ਵਾ ਦਿਲੋਜ਼ ਨੂੰ ਮਾਰਨ ਵਾਸਤੇ ਉਹਨੇ 5 ਮਿੰਟ ਲਾਏ ਔਰ ਉਹਨੇ ਇਤਨਾ ਵੱਡਾ ਕ੍ਰਾਈਮ ਕੀਤਾ ਉਹਦੇ ਵਾਸਤੇ ਸੋਚਣ ਦਾ ਟਾਈਮ ਲੱਗ ਰਿਹਾ ਵਾ ਵੀ ਉਹਨੂੰ ਸਜ਼ਾ ਕੀ ਦੇਣੀ ਆ ਮੈਂ ਤਾਂ ਹੁਣ ਇੱਕ ਆਸਤੇ ਹੀ ਹੈ ਜੀ ਹੁਣ ਬਸ ਜੋ ਵੀ ਜੱਜ ਸਾਹਿਬ ਕਰਨਗੇ ਵਧੀਆ ਕਰਨਗੇ ਜੀ ਕਮੇਨ ਸਾਹਿਬ ਤੇ ਮੈਨੂੰ ਪੂਰੀ ਉਮੀਦ ਹੈ ਜੀ ਮੈਂ ਫੇਰ ਤੁਹਾਡੇ ਵੀਡੀਓ ਲਈ ਬੇਨਤੀ ਕਰਦਾ ਜੀ ਲਈ ਵੀ ਅਰਦਾਸ ਕਰੀ ਉਹਨੂੰ ਫਾਂਸੀ ਦੀ ਸਜ਼ਾ ਹੋਵੇ ਕਿੰਨੇ ਵੀ ਸੋਇਸ ਸੰਗਤ ਦੇਖ ਰਹੀ ਹੈ ਜੀ ਬਸ ਸਾਰੇ ਦੇ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਇਹਦੇ ਸਾਰੇ ਅਰਦਾਸ ਕਰੇ ਕਿ ਫਾਂਸੀ ਦੀ ਸਜ਼ਾ ਹੋਵੇ ਜਿਵੇਂ ਇਹਨੇ ਇੱਕ ਦਿਨ ਰੋਜ਼ ਛੋਟੀ ਬੱਚੀ ਨਾਲ ਕੀਤਾ ਮੇਰੇ ਨਾਲ ਨਹੀਂ ਹੁਣ ਮੇਰੀ ਦਿਲੋਈ ਨਹੀਂ ਪੂਰੇ ਵਾਰਡ ਦੀ ਦਿਲੋਈ ਹੈ ਜੀ ਕਿ ਸਾਰੇ ਅਰਦਾਸ ਕਰੇ ਜੀ ਪਰਸੋਂ ਇਹਨੂੰ ਜੱਜ ਸਾਹਿਬ ਫਾਂਸੀ ਦੀ ਸਜ਼ਾ ਜਲਾ ਦੇ ਲਗਦਾ ਤੁਸ ਪਰਿਵਾਰ ਇੰਤਜ਼ਾਰ ਕਰ ਰਿਹਾ ਕਿ ਅੱਜ ਫੈਸਲਾ ਆ ਜੇਗਾ ਅੱਜ ਫੈਸਲਾ ਆ ਜੇਗਾ ਫਿਰ 18 ਤਰੀਕ ਬੈਗੀ ਲੱਗਦਾ ਉਮੀਦ ਹੈ ਕਿ ਫੈਸਲਾ ਵਧੀਆ ਆਵੇਗਾ ਹੁਣੇ ਹਾਂਜੀ ਪੂਰੇ ਉਮੀਦ ਹੈ ਜੀ ਆਪਾਂ ਜੱਜ ਸਾਹਿਬ ਤੇ ਵੀ ਰੱਬ ਤੇ ਵੀ ਜੀ ਕੋ ਮਨਸਾ ਵੀ ਸਾਰੇ ਬਹੁ ਬਹੁਤ ਵਧੀਆ ਫੈਸਲਾ ਸੁਣਾਉਣਗੇ ਜੀ ਤੁਸੀਂ ਵੀ ਸਾਰੇ ਅਰਦਾਸ ਕਰੋ ਜੀ ਮੈਂ ਤੁਹਾਡੀ ਮੀਡੀਆ ਰਹੀਂ ਸਾਰਿਆਂ ਨੂੰ ਕਹਿ ਰਿਹਾ ਜੀ ਅਰਦਾਸ ਕਰਿਓਗੇ ਪਰਸੋਂ ਨੂੰ ਫਾਂਸੀ ਦੀ ਸਜ਼ਾ ਸੁਣਾਉਣ ਜੱਜ ਸਾਹਿਬ ਜੀ ਪਰਿਵਾਰ ਇੱਕ ਇੱਕ ਸੈਕਿੰਡ ਦਾ ਇੰਤਜ਼ਾਰ ਕਰ ਰਿਹਾ ਕਿ ਦਰੋਜ ਨੂੰ ਇਨਸਾਫ਼ ਮਿਲ ਜੇ ਅੱਜ ਇਹ ਫੈਸਲਾ ਪੂਰਾ ਹੋ ਜਵੇ ਜੀ ਆਊਗਾ ਜੀ ਫੈਸਲਾ ਪਰਸੋਂ ਦੀ ਵੇਟ ਕਰਦੇ ਆ ਜੀ ਹੁਣ ਜੀ ਸਰਾਜੋ ਫੈਸਲਾ ਇੰਤਜ਼ਾਰ ਸੀ ਕਿ ਅੱਜ ਆਰਡਰ ਆ ਦੇਣਗੇ ਕੁਝ ਕੀ ਹੈਗਾ ਅੱਜ ਆਰਗੂਮੈਂਟ ਕੰਕਲੂਡ ਹੋਈ ਹੈ ਹੁਣੇ ਹੀ ਕਾਫੀ ਦਿਨ ਤੋਂ ਚੱਲ ਰਹੀ ਸੀ ਆਰਗੂਮੈਂਟ ਕੰਕਲੂਡ ਹੋਣ ਤੋਂ ਬਾਅਦ ਮੰਡੇ ਜਿਹੜਾ ਹੈਗਾ ਸੌਰੀ 18 ਤਰੀਕ ਨੂੰ ਸਵੇਰੇ 10 ਵਜੇ ਦਾ ਰੱਖਿਆ ਟਾਈਮ ਹਾਂ ਵੀਰਵਾਰ ਨੂੰ ਹਾਂਜੀ ਸਵੇਰ 10 ਵਜੇ ਜਿਹੜਾ ਆਰਡਰ ਸੁਣਾਇ ਦਿੱਤਾ ਜਾਊਗਾ ਔਰ ਹੋਪਫੁਲੀ ਵਿਲ ਗੈਟ ਅ ਵੈਰੀ ਪੋਜ਼ਿਟਿਵ ਆਰਗੂਮੈਂਟ ਕੀ ਸਰ ਹੋਏ ਸੀਗੇ ਆਰਗੂਮੈਂਟ ਸੈਂਟੈਂਸ ਤੇ ਹੋਈ ਜਿਹੜੀ ਕੱਲ ਸ਼ੁਰੂ ਹੋਈ ਸੀਗੀ ਉਹੀ ਅੱਜ ਕੰਪਲੀਟ ਹੋਈ ਹੈਗੀ ਆ ਜਿਹਦੇ ਚ ਕੀ ਅਸੀਂ ਕਿਹਾ ਕਿ ਬੜਾ ਬਾਰਬੇਰਿਕ ਇਨਸੀਡੈਂਟ ਹੋਇਆ ਵਾ ਜਿੰਨੇ ਕੀ ਸੋਸਾਇਟੀ ਦੀ ਕੌਨਸ਼ੀਅਸ ਹਲਾਤੀ ਹੈਗੀ ਹੈ ਔਰ ਰੇਅਰੈਸਟ ਆਫ ਦਾ ਰੇਅਰ ਕੇਸ ਹੈਗਾ ਠੀਕ ਹੈ ਔਰ ਰੇਅਰੈਸਟ ਆਫ ਦਾ ਰੇਅਰ ਕੇਸ ਕਰਕੇ ਇਦੇ ਵਿੱਚ ਕਿਉਂਕਿ ਫਸਟ ਟਾਈਮ ਹੈਗਾ ਕਿ ਲੇਡੀ ਨੂੰ ਜੜੀ ਉਹਦੇ ਵਿੱਚ ਰਜਿਸਟਰਡ ਰੀਅਰ ਕੇਸ ਦੇ ਵਿੱਚ ਲੈ ਕੇ ਆਂਦਾ ਤਾਂ ਵੀ ਆ ਰਿਕੁਐਸਟਡ ਦਾ ਕੋਰਟ ਕਿ ਇਹਦੇ ਡੈਥ ਸੈਂਟੈਂਸ ਜੜੀ ਹੈਗੀ ਦਿੱਤੀ